ਮਿਲਦਾ ਹੈ। ਵੀ ਪੈਸਾ ਵੀ ਹੁਣ ਵਧੀਆ ਬਣਦਾ, ਪਹਿਲਾਂ ਇੰਨਾ ਪੈਸਾ ਵੀ ਨਹੀਂ ਸੀ। ਪਹਿਲਾਂ ਤਾਂ ਹੁਣ 50 ਰੁਪਈਏ ਸਾਈ ਦੇ ਹੁੰਦੇ ਤੇ ਵਿਆਹ ਦੇ। ਹੁਣ ਅਸੀਂ ਆ ਪਹਿਲਾਂ ਦਸਵੀਂ ਤੋਂ ਉਰੇ ਲਾਉਂਦੇ ਰਹੇ ਹਾਂ, 10 ਰੁਪਈਏ ਲੈਂਦੇ ਤੇ ਖਰਚਾ ਖਰਚਾ। ਜਦ ਕਿਹੜਾ ਗੁਰਦੁਆਰਿਆਂ ਦੇ ਰੇਡੂਏ ਹੁੰਦੇ ਤੇ, ਯਾਨੀ ਉਹ ਟਾਈਮ ਜਦ ਅਸੀਂ ਜਾਂਦੇ ਤੇ 5 ਰੁਪਈਏ ਦਾ ਰਿਕਾਰਡ ਹੁੰਦਾ ਸੀ, ਇੱਕ 4.5 ਦਾ ਹੁੰਦਾ ਸੀ। ਹੁਣ ਦਿੱਲੀ ਜਾਂਦੇ ਤੇ ਅਸੀਂ, ਦਿੱਲੀ ਤੋਂ ਜਦ 14 ਰੁਪਈਏ ਕਿਰਾਇਆ ਆਉਣ ਜਾਣ ਦਾ ਸੀ, 7 ਰੁਪਈਏ ਜਾਣ ਦੇ, 7 ਆਉਣ ਦੇ। ਉੱਥੋਂ ਵੀ ਰਿਕਾਰਡ ਲਿਆਉਂਦੇ ਰਹੇ ਹਾਂ, ਸੈੱਟ ਵੀ ਠੀਕ ਕਰਾਇਆ।
ਤੁਹਾਨੂੰ ਸ਼ੌਂਕ ਕਿਵੇਂ ਪਿਆ ਇਸ ਚੀਜ਼ ਦਾ?
ਸ਼ੌਂਕ ਬਸ ਇਹ ਨਾਲ ਬੰਦੇ ਉਹ ਹੋਰ ਗਿਆ ਸੀ ਮੰਗਣ ਚਲਾਉਣ, ਮੈਂ ਪੈਸੇ ਲੈਣੇ ਤੇ ਕਿਸੇ ਤੋਂ, ਦਰੋਗੇ ਨੇ ਪੈਸੇ ਲਿਖ ਦਿੱਤੇ ਮੇਰੇ, ਉਹਦੇ ਕਰਕੇ ਫਿਰ ਉੱਥੇ ਚਲਾਉਣ ਮੈਂ ਲੱਗ ਗਿਆ ਸੀ। ਮੈਨੂੰ ਬਸ ਰਿਕਾਰਡ ਦੀ ਇੰਨੀ ਪਰਖ ਤੀ ਵੀ ਸਾਹਮਣੇ ਬੰਦਾ ਕੋਈ ਉਹ ਹੈ ਬੈਠਾ, ਉਹਦੇ 'ਤੇ ਗੀਤ ਲਾਉਣਾ, ਹਸਾਉਣਾ ਉਹਨੂੰ ਗੀਤ ਲਾ ਕੇ ਵੀ ਕੀ ਕਰ ਰਿਹਾ। ਹਰੇਕ ਚੀਜ਼ 'ਤੇ ਗੀਤ ਬਣਿਆ ਹੋਇਆ। ਉਹ ਮੇਰੀ ਲਾਉਣ ਦੀ ਨੌਲੇਜ ਤੀ ਥੋੜ੍ਹੀ ਜਿਹੀ, ਲਾਉਣ ਕਰਕੇ ਬਸ ਉਹੀ ਗੀਤ ਲਾਉਣਾ, ਉਹਦੇ ਕਰਕੇ ਲੋਕ ਵੱਧ ਲੈ ਕੇ ਜਾਂਦੇ ਸੀ।
ਠੀਕ ਹੈ।
ਕਿੰਨੀ ਸਾਲ ਦੀ ਉਮਰ 'ਚ ਤੁਸੀਂ ਇਹ ਕੰਮ ਵਿੱਚ ਪੈ ਗਏ ਸੀ?
ਇਹ ਜਾਣੀ 15 ਕੁ ਸਾਲ ਦੀ ਉਮਰ ਹੋਊ ਜੀ ਮੇਰੀ ਜਦ।
ਹੁਣ ਕਿੰਨੀ ਉਮਰ ਆ, ਕਿੰਨੇ ਸਾਲ ਹੋ ਗਏ?
ਹੁਣ ਮੇਰਾ 1947 ਦਾ ਜਨਮ ਆ, ਹਰਿਆਣੇ ਸਾਲ ਦਾ।
ਹੂੰ।
ਸਾਡੇ ਕੋਲ ਜਾਣੀ 115 ਸਾਲ ਦੇ ਰਿਕਾਰਡ ਪੁਰਾਣੇ ਪਏ ਨੇ।
ਹੂੰ।
ਹਾਂ,
ਕਿੱਥੋਂ ਕਿੱਥੋਂ ਇਕੱਠੇ ਕੀਤੇ ਨੇ ਜੀ?
ਇਕੱਠੇ ਤਾਂ ਜੀ ਬਸ ਫਿਰ ਕਰੀ ਗਿਆ ਜਿੱਥੋਂ ਮਿਲਦੇ ਤੇ ਰਿਕਾਰਡ। ਕੁਛ ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਤੀ, ਕੁੜੀਆਂ ਕਰਕੇ ਇੰਨਾ ਪੈਸਾ ਨਹੀਂ ਤੀ। ਫਿਰ ਉਹਦੇ ਕਰਕੇ ਮੇਰੇ ਤੋਂ ਜਿਹੜੇ ਕਿ ਸਾਡੇ ਵੇਚਦੇ ਤੇ ਰਿਕਾਰਡ, ਪਹਿਲਾਂ ਤਾਂ ਉਹਨਾਂ ਨੇ ਇਕੱਠੇ ਕਰੇ ਨੇ ਜਿਵੇਂ ਰੀਲਾਂ ਭਰਨ ਵਾਸਤੇ, ਰੀਲਾਂ ਦਾ ਕੰਮ ਮਾੜਾ ਜਿਹਾ ਬੰਦ ਹੋ ਗਿਆ, ਫਿਰ ਉਹ ਇਕੱਠੇ ਵੇਚਦੇ ਤੇ ਥੋੜ੍ਹੇ ਰਿਕਾਰਡ ਦਿੰਦੇ ਨਹੀਂ ਤੇ ਫਿਰ ਥੋੜ੍ਹੇ ਥੋੜ੍ਹੇ ਕਿੱਥੋਂ ਮਿਲਦੇ ਤੇ ਉੱਥੋਂ ਲੈ ਕੇ ਕਰੀ ਗਿਆ ਇਕੱਠੇ।
ਕੁੱਲ ਕਿੰਨੇ ਕਿੰਨੇ ਜੇ ਗਿਣਤੀ ਦੇ ਮੁਤਾਬਕ ਲਾਏ ਜਾਣ,
ਗਿਣਤੀ ਦੇ ਤਾਂ ਜੀ ਗਿਣੇ ਹੋਏ ਤਾਂ ਨਹੀਂ ਹੈਗੇ, ਜਾਣੀ ਰਿਕਾਰਡ ਬਹੁਤ ਨੇ,
ਕਿਹੜੇ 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 ਦੇ ਰਿਕਾਰਡ ਨੇ?
ਬਹੁਤ ਪੁਰਾਣੇ। ਤਾਂ ਆਪਣੇ ਲਾਹੌਰ ਤੋਂ ਚੱਲਿਆ ਹੋਇਆ ਕੰਮ।
ਹਾਂਜੀ, ਨਾਮ ਨਾਲ ਦੱਸੋ ਕਿਹਦੇ ਕਿਹਦੇ ਨੇ।
ਹਾਂ, ਲਾਹੌਰ ਤੋਂ ਮੇਰੇ ਕੋਲ ਨਾਲ ਇਹਦਾ ਮੇਰੇ ਕੋਲ ਫਰਾਂਸ ਦਾ ਵੀ ਰਿਕਾਰਡ ਪਿਆ ਇੱਕ। ਹੁਣ ਆਪਣੇ ਸੂਈਆਂ ਦੀਆਂ ਤੁਹਾਨੂੰ ਸੂਈਆਂ ਵੀ ਦਿਖਾ ਦਿੰਦੇ ਹਾਂ। ਸੂਈਆਂ ਵੀ ਆਪਣੀਆਂ ਪਹਿਲਾਂ ਜਿਹੜੀਆਂ ਜਾਪਾਨ ਦੀ ਸੂਈ, ਉਹ 'ਤੇ ਜਾਪਾਨ ਲਿਖਿਆ ਹੋਇਆ ਸੂਈ ਦੇ ਉੱਤੇ ਅੰਗਰੇਜ਼ੀ 'ਚ।
ਹੂੰ।
ਸੂਈਆਂ ਵੀ ਇੰਨੀਆਂ ਵਧੀਆ ਹੁੰਦੀਆਂ ਤੇ ਪਹਿਲਾਂ, ਜਿਹੜੀ ਹੁਣ ਉਹੀ ਜਿਹੀਆਂ ਸੂਈਆਂ ਨਹੀਂ ਆਉਂਦੀਆਂ ਹੈਗੀਆਂ। ਹੁਣ ਗਾਹਾਂ ਬਰਾਤ 'ਚ ਉੱਥੇ ਜਾ ਕੇ ਅੱਗੇ ਕੋਠਿਆਂ 'ਤੇ ਹੀ ਪੈਂਦੇ ਹੁੰਦੇ ਤੇ ਜਾਂ ਕਿਹੜਾ ਬਿਜਲੀ ਬੁਜਲੀ ਹੁੰਦੀ ਤੀ। ਤੇ ਹਨੇਰੇ ਹੋਏ ਇੱਕ ਜਨਾਨੀ ਦਾ ਜਵਾਕ ਰੋਣ ਲੱਗ ਗਿਆ, ਜਿਹੜਾ ਮੱਛਰ ਮੁੱਛਰ ਕਰਕੇ ਉਹ ਮੈਂ ਰਿਕਾਰਡ ਲਾਤਾ, ਉਹ ਮੰਨ ਮੇਰੀਆਂ ਰੋਂਦੇ ਤੇਰੇ ਬਾਪੂ ਨੂੰ ਬਰਾਊਂਗਾ। ਚੱਲ ਜਦ ਰਿਕਾਰਡ ਖਤਮ ਹੋਇਆ, ਇੱਕ ਬੁੜਾ ਜਿਹਾ ਉੱਠ ਕੇ ਕਹਿੰਦਾ, ਭਾਈ ਰੇਡੀਓ ਤੇ ਬਥੇਰੇ ਇੰਨੇ ਆਏ ਨੇ, ਕਹਿੰਦਾ ਪਰ ਇਹੋ ਜਿਹਾ ਨਹੀਂ ਕੋਈ ਆਇਆ। ਉਹ ਰਿਕਾਰਡਾਂ ਕਰਕੇ ਹੀ ਜਾਣੀ ਉਹ ਦੀ ਡਿਮਾਂਡ ਆਪਣੀ।
ਜਿਵੇਂ ਪਹਿਲਾਂ ਸਾਈ ਕਿੰਨਾ ਟਾਈਮ ਪਹਿਲਾਂ ਬੁੱਕ ਹੁੰਦੀ ਤੁਹਾਡੇ ਕੋਲ ਵਿਆਹ ਦੀ?
ਸਾਡੇ ਕੋਲ ਤਾਂ ਜੀ 4-4 ਮਹੀਨੇ, 5-5, 6-6 ਮਹੀਨੇ ਪਹਿਲਾਂ ਹੋ ਜਾਂਦੀ ਸੀ ਟਾਈਮ।
ਇਹ ਪੱਥਰ ਵਾਲੇ ਜੀ, ਜਦ ਤੋਂ ਪਲਾਸਟਿਕ ਜਾਣੀ ਜਮਲੇ ਦਾ ਰਿਕਾਰਡ ਵੀ ਆਪਣੇ ਕੋਲ ਹੈਗਾ, ਜਦ ਤੋਂ ਪਲਾਸਟਿਕ ਸ਼ੁਰੂ ਹੋਇਆ, ਜਦ ਫਿਰ ਅਸੀਂ ਉਹ ਆਹ ਦੂਈ ਕੂਹਣੀ ਫਿੱਟ ਕਰੀ ਦੀ ਆ ਚਾਬੀ ਵਾਲੀ ਮਸ਼ੀਨ 'ਤੇ, ਉਦੋਂ ਪਹਿਲਾਂ ਪੱਥਰ ਵਾਲੀ ਰਿਕਾਰਡ 'ਤੇ। ਹਾਂ,
ਜਿਹੜੇ ਮਸ਼ੀਨਾਂ ਨੇ, ਕਿਹੜੀਆਂ ਕਿਹੜੀਆਂ ਨੇ ਤੁਹਾਡੇ ਕੋਲ?
ਇਹ ਮੇਰੇ ਕੋਲ ਆਹ 102 ਹੈ, ਇਹ ਜਿਹੜੀ 112 ਹੈ, ਉਹ ਬੜੀ ਮਸ਼ੀਨ ਹੈ ਜਿਹੜੀ।
ਇਹਨਾਂ ਨੂੰ ਕਹਿੰਦੇ ਕੀ ਨੇ, ਮਸ਼ੀਨਾਂ ਹੀ ਕਹਿੰਦੇ ਜਾਂ ਕੋਈ ਠੇਠ ਪੰਜਾਬੀ ਭਾਸ਼ਾ 'ਚ ਕੁਛ ਹੋਰ ਵੀ?
ਇਹ ਜੋ ਨਵੀਂ ਮਸ਼ੀਨ ਇਹ ਕਹਿੰਦੇ ਨੇ ਜਾਂ ਗ੍ਰਾਮੋਫੋਨ ਕਹਿੰਦੇ ਨੇ, ਬਸ ਇਹੀ ਹੈ, ਹੋਰ ਤਾਂ ਇਹਨਾਂ ਦਾ ਕੋਈ ਉਹ
ਜਿਵੇਂ ਤੁਹਾਡੇ ਕੋਲ ਇੱਕ ਬਿਜਲੀ ਵਾਲੀ ਆ, ਜਿਵੇਂ ਇੱਕ ਚਾਬੀ ਵਾਲੀ ਆ।
ਨਹੀਂ।
ਚਾਬੀ ਵਾਲੀ ਜਿੱਥੇ ਲਾਈਟ ਨਹੀਂ ਹੁੰਦੀ ਸੀ, ਫਿਰ ਉੱਥੇ ਕੰਮ ਆਉਂਦੀ ਸੀ।
ਪਹਿਲਾਂ ਤਾਂ ਲਾਈਟਾਂ ਪਿੰਡਾਂ 'ਚ ਹੁੰਦੀ ਨਹੀਂ ਸੀ, ਬੈਟਰੀ ਹੀ ਭਰਾ ਕੇ ਲਿਆਉਂਦੇ ਹੁੰਦੇ ਸੀ ਇਹਨਾਂ 'ਚੋਂ, ਬੈਟਰੀ 'ਤੇ ਹੀ ਚੱਲਦਾ ਸੀ। ਬੈਟਰੀ 'ਤੇ ਮੈਂ ਹੁਣ ਰਾਜੋ ਮਾਜਰੇ ਤੋਂ ਵੀ ਰੇਡੂਆ ਲਾ ਕੇ ਲੈ ਕੇ ਆਇਆ ਸੀ ਸਾਈਕਲ 'ਤੇ ਫਿੱਟ ਕਰਕੇ।
ਅੱਛਾ।
ਹਾਂ, ਚਲਾਉਣ ਦੀ ਮੇਰੀ ਇੰਨੀ ਜ਼ਿਆਦਾ ਜਾਣੀ ਪ੍ਰੈਕਟਿਸ ਦੀ, 8 ਰਿਕਾਰਡ ਆਹ ਮਸ਼ੀਨ 'ਚ ਉਰੇ ਖੜ੍ਹੇ ਕਰ ਲਏ ਬਦਲਣ ਵਾਸਤੇ। ਰਾਹ 'ਚ ਇਕੱਠ ਹੋ ਜਾਂਦਾ ਸੀ ਬਹੁਤ, ਰੇਡੀਓ ਲੱਗਿਆ ਹੁੰਦਾ ਐਂ, ਜਿਹੜਾ ਪਿੰਡ ਆਉਂਦਾ ਸੀ ਉੱਥੇ ਮੂਹਰੇ।
ਪਹਿਲਾਂ ਤਾਂ ਕਾਫੀ ਮਤਲਬ ਚਾਅ ਵੀ ਹੁੰਦਾ ਸੀ, ਲੋਕ ਇਕੱਠੇ ਹੁੰਦੇ ਸੀ।
ਹਾਂ, ਜ਼ਿਆਦਾ ਹੁੰਦਾ ਸੀ ਜੀ। ਜਦ ਤਾਂ ਰਾਤਾਂ ਨੂੰ ਵੀ ਵਿੱਚ ਵਿੱਚ ਬੰਦ ਨਹੀਂ ਕਰਨ ਦਿੰਦੇ ਸੀ ਵੀ ਲਾਓ। ਹੁਣ ਵੀ ਮੰਜਿਆਂ 'ਤੇ ਹੀ ਲਾਉਂਦੇ ਨੇ ਜੀ, ਹੁਣ ਸ਼ਹਿਰਾਂ 'ਚ ਵੀ ਮੰਜਿਆਂ 'ਤੇ ਹੀ ਲਾਉਂਦੇ ਨੇ ਜਾ ਕੇ। ਹੁਣ ਮੈਂ ਦੇਖੋ ਇਹ ਹੁਣ ਨਕੋਦਰ ਤੋਂ ਵੀ ਗਾਹਾਂ ਲਾ ਕੇ ਆਇਆ ਮੈਂ ਇੱਦਾਂ ਪਿੰਡ, ਫਿਰ ਤਰਨਤਾਰਨ ਕੋਲ ਨੰਗਲ ਪਿੰਡ ਆ, ਉੱਥੇ ਲਾ ਕੇ ਆਇਆ। ਇਹ ਅੰਮ੍ਰਿਤਸਰ ਤੋਂ ਗਾਹਾਂ ਮੈਂ ਭਗਨੇ ਲਾ ਕੇ ਆਇਆ, ਇੱਕ ਉੱਥੇ ਗਾਹਾਂ ਨੱਥੂ ਮਾਜਰਾ ਉੱਥੇ ਲਾ ਕੇ ਆਇਆ, ਜਾਣੀ ਦੂਰ ਵਾਲੇ।
ਕੀ ਲੱਗਦਾ ਜਿਹੜਾ 120 ਸਾਲ ਪੁਰਾਣਾ ਜਿਹੜਾ ਤੁਹਾਨੇ ਇਹ ਸੰਗੀਤ ਦਾ ਖਜ਼ਾਨਾ ਸੰਭਾਲਿਆ ਹੋਇਆ?
ਪੁਰਾਣੀਆਂ ਜਾਣੀ ਨਿਸ਼ਾਨੀਆਂ, ਜਿਵੇਂ ਹੁਣ ਆਸਾ ਦੀਆਂ ਵਾਰਾਂ ਨੇ, ਉਹ ਵੀ ਹੁਣ ਬੰਦਿਆਂ ਨੂੰ ਜਿਹੜੇ ਹੁਣ ਹੈਗੇ ਗੁਰਦੁਆਰਿਆਂ 'ਚ ਵੀ ਰਹਿੰਦੇ ਨੇ, ਪ੍ਰਧਾਨ ਵੀ ਬਣੇ ਹੋਏ ਨੇ, ਉਹਨਾਂ ਨੂੰ ਵੀ ਉਹ ਚੀਜ਼ਾਂ ਦਾ ਨਹੀਂ ਪਤਾ ਹੈਗਾ। ਮੈਂ ਹੁਣ ਚੰਡੀਗੜ੍ਹ ਲਾਉਂਦਾ ਸੀ, ਉੱਥੇ ਬੈਠਾ, ਉੱਥੇ ਇੱਕ ਉਹ ਆ ਗਿਆ ਮੇਰੇ ਕੋਲ ਵਕੀਲ, ਜਵਾਕ ਅਤੇ ਨਾਲ ਘਰ ਵਾਲੀ ਤੀ, ਅਤੇ ਉਹਨੂੰ ਮੈਂ, ਉਹ ਕਹਿੰਦਾ ਵੀ ਤੇਰਾ ਵਧੀਆ ਸਮਾਨ, ਉਹਦੇ ਕੋਲ ਵੀ ਮਸ਼ੀਨ ਤੀ, ਤਾਂ ਅਗਲੇ ਨੂੰ ਸ਼ੌਕ ਹੁੰਦਾ। ਚਲੋ ਫਿਰ ਮੈਂ ਕਿਹਾ ਜੀ ਮੈਂ ਹਰੇਕ ਚੀਜ਼ 'ਤੇ ਮਹਿਕਮੇ ਦੇ ਰਿਕਾਰਡ ਲਾਉਂਦਾ। ਉਹ ਕਹਿੰਦਾ ਮੈਂ ਵਕੀਲ ਹਾਂ, ਵੀ ਮੇਰੇ 'ਤੇ ਲਾ। ਫਿਰ ਮੈਂ ਉਹਦਾ ਰਿਕਾਰਡ ਲਾਇਆ, ਪੇਸ਼ੀਆਂ ਵਕੀਲ ਭਰਦੇ, ਜੱਜ ਪੁੱਛ ਕੇ ਕਚਹਿਰੀ ਖੁੱਲ੍ਹੇ। ਫਿਰ ਉਹਨੇ 200 ਰੁਪਈਆ ਉਹਨੇ ਦਿੱਤਾ, 300 ਉਹਦੇ ਘਰ ਵਾਲੀ ਨੇ ਦਿੱਤਾ, 500 ਰੁਪਈਆ ਦਿੱਤਾ।
ਹੂੰ।
ਫਿਰ ਇੱਕ ਨੇ ਮੈਨੂੰ ਇੱਥੇ ਪੈਲਸ 'ਚ ਲੈ ਗਿਆ ਆਪਣੇ ਇੱਛੀ ਪਿੰਡ, ਇੱਛੀ ਪਿੰਡ ਤੋਂ ਉਹ ਕਹਿੰਦੇ ਵੀ ਆਪਾਂ ਨੇ ਪੈਲਸ 'ਚ ਦਿਖਾਉਣਾ ਵੀ ਇਹ ਸੱਭਿਆਚਾਰ ਚੱਲ ਰਿਹਾ।
ਹੂੰ। ਹਾਂ, ਕਲਚਰ ਜਿਹੜਾ, ਹਾਂ।
ਹਾਂ, ਉਹ 400 ਰੁਪਈਆ ਤਾਂ ਮੈਨੂੰ ਉਹਨਾਂ ਨੇ ਦਿੱਤਾ ਜਿਹੜੇ ਬਰਾਤ ਵਾਲੇ ਤੇ, ਕਿਸੇ ਨੇ 100, ਕਿਸੇ ਨੇ 50। ਬਾਕੀ ਜਦੋਂ ਆਥਣ ਕੁੜੀ ਵਿਦਾ ਕਰਨ ਲੱਗੇ, ਮੈਂ ਰਿਕਾਰਡ ਲਾਤਾ, ਆਹ ਲੈ ਮੈਂ ਸਾਂਭ ਕੁੰਜੀਆਂ ਧੀਆਂ ਘਰ ਚੱਲੀਆਂ ਸਰਦਾਰੀ। ਉਹ 600 ਰੁਪਈਆ ਮੈਨੂੰ ਕੁੜੀ ਵਾਲੇ ਦੇ ਗਏ।
ਹੂੰ।
ਜੇ ਉਹ ਜਾਣੀ ਜਿਹੜਾ ਟਾਈਮ ਦਾ ਹੁੰਦਾ ਥੋੜ੍ਹਾ ਜਿਹਾ ਉਹ ਹੈ। ਹੁਣ ਆਪਣੇ ਕੋਲ ਨਹਾਈ ਧੋਈ ਤੋਂ ਲਾ ਕੇ ਪਾਣੀ ਵਾਰ ਹੁੰਦਾ ਵੀ ਬਹੂ ਮਾਧਰੀ ਆ ਜੇ, ਲੰਬੀ ਆ ਜੇ, ਸਾਰੀਆਂ ਚੀਜ਼ਾਂ ਦੇ ਜਾਣੀ ਗੀਤ ਨੇ।
ਠੀਕ ਹੈ ਜੀ।
ਬੰਦਾ ਲੰਬਾ ਹੋਵੇ ਉਹਦਾ ਵੱਖਰਾ ਰਿਕਾਰਡ ਹੈ,
ਆਪਣਾ ਜਿਹੜਾ ਕਾਰੋਬਾਰ ਹੈ ਇਸ ਤੇ ਨਿਰਭਰ ਆ ਸਾਰਾ?
ਹਾਂ, ਇਸੇ 'ਤੇ ਹੈ ਜੀ ਬਸ ਇਹੀ।
ਅੱਛਾ ਜੀ।
ਮੈਂ ਹੋਰ ਤਾਂ ਬਸ ਰਿਕਾਰਡਾਂ ਰਕੂਟਾਂ ਦੀ ਸੰਭਾਲ ਕਰਦਾ ਉਹਦੇ ਪੈਸਿਆਂ ਦਾ ਜੀ।
ਹਾਂ।
ਹੁਣ ਮੈਨੂੰ ਥੋੜ੍ਹੀ ਜਿਹੀ ਬਾਹਰੋਂ ਵੀ ਮਦਦ ਮਿਲਣ ਲੱਗ ਗਈ। ਇੱਕ ਹੁਣ ਬੰਦਾ ਕੈਨੇਡਾ ਗਿਆ ਹੋਇਆ, ਉਹਨੇ ਮੈਨੂੰ ਆਹ ਸੈੱਟ ਲੈ ਕੇ ਦਿੱਤਾ 400 ਵਾਟ ਦਾ, ਬਕਸੇ ਬੜੇ।
ਹੂੰ।
ਕਹਿੰਦਾ ਵੀ ਤੂੰ ਖੁੱਲ੍ਹ ਕੇ ਚਲਾ ਦੂਰ ਤੱਕ।
ਹੂੰ।
ਇਹ ਬਾਹਰੋਂ ਤਾਂ ਮੈਨੂੰ ਮਦਦ ਮਿਲੀ ਹੈ ਜੀ, ਜਾਣੀ ਉਰੋਂ ਨਹੀਂ ਕੋਈ ਹੋਰ, ਕੋਈ ਆਪਣੇ ਕੋਈ ਗੌਰਮੈਂਟ ਨਹੀਂ, ਕੋਈ ਹੋਰ ਨਹੀਂ, ਪਿੰਡ ਦੇ ਨਹੀਂ ਕਰਦੇ ਉਹਨਾਂ ਜਿੰਨਾ ਬਾਹਰੋਂ ਵੱਧ ਉਹ ਹੁੰਦਾ।
ਜਿਵੇਂ ਹੁਣ ਡੀਜੇ ਚੱਲਦੇ ਨੇ, ਤੁਹਾਡਾ ਕੰਮ ਕਾਰ ਅਜੇ ਵੀ ਚੱਲੀ ਜਾ ਰਿਹਾ?
ਮੇਰਾ ਤਾਂ ਐਂ ਆ ਜੀ, ਡੀਜੇ ਤਾਂ ਰਾਤ ਨੂੰ ਲਾਉਂਦੇ ਨੇ ਹੁਣ ਨੱਚਣ ਟਾਈਮ ਦੇ ਮੌਕੇ, ਆਪਣੇ 2-3 ਦਿਨ ਪਹਿਲਾਂ ਹੀ ਲਵਾ ਲੈਂਦੇ ਨੇ, ਕੜਾਹੀ 'ਤੇ ਹੀ ਲਵਾ ਲੈਂਦੇ ਨੇ।
ਹੂੰ। ਹੂੰ।
ਹੁਣ ਆਹ ਦੇਖੋ ਜਿਹੜੀ ਤੁਹਾਨੂੰ ਸਾਈ ਦਿਖਾਈ ਆ, ਹੁਣ 4 ਦਿਨ 3 ਦਿਨ ਤਾਂ ਪਹਿਲਾਂ ਲਾਉਣਾ ਕੜਾਹੀ 'ਤੇ, ਫਿਰ ਉਹ ਅਖੰਡ ਪਾਠ ਕਹਿੰਦੇ, ਮੈਂ ਅਖੰਡ ਪਾਠ ਮੈਂ ਲਾਉਂਦਾ ਨਹੀਂ, ਹੁਣ ਬੰਦ ਕਰਤਾ।
ਹੂੰ।
ਹੁਣ 2 ਦਿਨ ਅਖੰਡ ਪਾਠ ਵਾਲੇ ਵਿਹਲੇ ਨੇ, ਉਦੋਂ 4 ਦਿਨ ਫੇਰ ਲਾਉਣਾ ਹੈ, 7 ਦਿਨ ਲਾਉਣਾ ਹੈ।
ਹੂੰ। ਤਾਂ ਤੁਹਾਡੇ ਕੋਲ ਕੰਮ ਅਜੇ ਵੀ ਆਈ ਜਾ ਰਿਹਾ?
ਹਾਂ, ਅਜੇ ਵੀ ਆਉਂਦਾ ਜੀ।
ਤਾਂ ਜੀ ਅਸੀਂ ਦੇਖ ਰਹੇ ਹਾਂ ਵੀ ਇਹਨੂੰ ਸਾਰੀ ਜ਼ਿੰਦਗੀ ਲਿਖਾਤੀ ਵੀ ਕੋਈ ਗੌਰਮੈਂਟ ਕੰਨੀਓ ਸਹਾਇਤਾ ਚਾਹੀਦੀ ਹੈ, ਮਿਲਣੀ ਜਿੰਨਾ ਨੇ ਟਾਈਮ ਲਾਤਾ। ਇਹ ਤਾਂ ਸਾਰੀ ਇਸੇ ਕੰਮ 'ਚ ਉਲਝਿਆ ਪਿਆ, ਦਿਨ ਰਾਤ ਇੱਕੇ ਕਰੀ ਹੋਈ ਹੈ ਨਾ ਜੀ। ਇਹ ਤੋਂ ਬਸ ਅਸੀਂ ਰੇਡੀਓ ਵਾਲੇ ਹੀ ਵੱਜਦੇ ਨੇ ਵੀ ਉਹਨਾਂ ਕੋਲ ਰੇਡੀਓ ਵੀ ਪੁਰਾਣਾ ਪਿਛਲਾ ਸਮਾਨ ਸਾਰੀ ਸਾਨੂੰ ਵੀ ਅਗਲਾ ਕਹਿੰਦਾ ਵੀ ਉਹਨੇ ਤੁਹਾਡਾ ਭਾਈ ਹੈ, ਬਹੁਤ ਆਉਂਦਾ, ਸਾਨੂੰ ਵੀ ਚਾਅ ਆ।
ਹੂੰ। ਹੂੰ।
ਅੱਜ ਤਾਂ ਜੀ ਹੁਣ ਅੱਜ ਪਿਛਲੇ ਸਮੇਂ ਨੂੰ ਤਾਂ ਦੇਖ ਕੇ ਅਸੀਂ ਪਿਛਲੇ ਗੀਤ ਸਾਨੂੰ ਜ਼ਿਆਦਾ ਮਸ਼ਹੂਰ ਹੁੰਦੇ ਨੇ, ਹੁਣ ਵਾਲਿਆਂ ਦੇ ਤਾਂ ਅਸੀਂ ਵੀ ਸਾਨੂੰ ਫਿੱਟ ਨਹੀਂ ਲੱਗਦੇ।
ਹੂੰ।
ਹੁਣ ਜਿਹਨੇ ਜਵਾਕ ਏ ਟੱਪੀ ਨੱਚੀ ਜਾਂਦੇ ਨੇ ਆਹ ਡੌਂ ਡੌਂ ਜੀ ਤੇ ਸਾਨੂੰ ਨਹੀਂ ਪਤਾ ਦਾ।
ਠੀਕ ਠੀਕ ਹੈ।
ਕਿਸ ਤਰ੍ਹਾਂ ਦੇਖਦੇ ਹੋ, ਵੱਡੀ ਕਬੀਲਦਾਰੀ ਤੀ ਇਹਨਾਂ ਦੇ ਸਿਰ ਤੇ ਤੀ ਸਾਰੀ, ਤੇ ਸਾਰੇ ਪਰਿਵਾਰ ਨੂੰ ਵੀ ਪਾਲਿਆ।
ਇਹ ਸਾਰੀ ਇਸੇ ਮਿਹਨਤ ਨਾਲੇ ਪਾਲਿਆ ਨੇ, ਸਾਈਆਂ ਲਾ ਲਾ, ਹੋਰ ਇਹਨੇ ਕੁਛ ਨਹੀਂ। ਸਾਰੇ ਆਹ ਬੱਚੇ ਵੀ ਇਹਨੇ ਇਸੇ ਨਾਲੇ ਪਾਲ ਕੇ ਵਿਆਹੇ ਵਰੇ ਨੇ।
ਹੂੰ।
ਹੁਣ ਸਾਰੀ ਇਸੇ ਦੇ ਸਿਰ 'ਤੇ ਇਹਦਾ ਕੰਮ, ਹੋਰ ਇਹਨੂੰ ਕੋਈ ਆਮਦਨ ਨਹੀਂ, ਬਸ ਇਸੇ ਕੰਮ 'ਤੇ ਹੀ ਰਹਿੰਦਾ ਇਹ। ਜੇ ਕੋਈ ਸਾਈ ਬਾਹਰੋਂ ਆ ਗਈ ਜੀ। ਹੁਣ ਇਹ ਕੁੜੀਆਂ ਕਈ ਤੀਆਂ ਗਰੀਬੀ ਦਾ ਵਿੱਚ ਰਿਹਾ ਨਾ, ਉਹਦੇ ਕਰਕੇ ਬਹੁਤ ਸਾਹਮਣਾ ਕਰਨਾ ਪਿਆ, ਜਿਹਨਾਂ ਇਹਨੇ ਲਾਈਨ ਨਹੀਂ ਛੱਡੀ ਆਪਦੀ।
ਹੂੰ। ਹੂੰ।
ਸ਼ੁਰੂ ਸ਼ੁਰੂ 'ਚ ਜਰਾ ਕਿਉਂ ਸਮਾਂ ਤੀ ਇਹਦਾ ਰਿਵਾਜ ਤੀ, ਸਾਈਆਂ ਵੀ ਆਉਂਦੀਆਂ ਤੀਆਂ। ਉਦੋਂ ਬਾਅਦ ਫਿਰ ਥੋੜ੍ਹਾ ਜਿਹਾ ਘੱਟ ਗਿਆ, ਫਿਰ ਇਹ ਡੀਜੇ ਆ ਗਏ, ਫਿਰ ਘੱਟ ਗਿਆ। ਹੁਣ ਦੁਬਾਰੇ ਡੀਜੇ ਘੱਟ ਗਏ, ਹੁਣ ਦੁਬਾਰਾ ਫੇਰ ਚੱਲ ਪਿਆ ਇਹਨਾਂ ਦਾ ਕੰਮ।
ਕਿੰਨੇ ਸਾਲਾਂ ਤੋਂ ਕਰ ਰਹੇ ਆ, ਕਿਵੇਂ ਇਹਨਾਂ ਨੂੰ ਸ਼ੌਂਕ ਪਿਆ?
ਇਹਨਾਂ ਨੂੰ ਸ਼ੌਂਕ ਤਾਂ ਜੀ ਸ਼ੁਰੂ ਤੋਂ ਆਇਆ, ਨਿਆਣੇ ਹੁੰਦਿਆਂ ਨੂੰ। ਇਹਨਾਂ ਨੂੰ ਹੋ ਗਏ ਮੈਨੂੰ ਲੱਗਦਾ 70-75 ਸਾਲ ਹੋ ਗਏ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਸ਼ੁਰੂ ਤੋਂ ਹੀ ਸ਼ੌਂਕ ਹੈ ਇਹਨਾਂ ਨੂੰ ਇਹ।
ਤੁਹਾਨੂੰ ਵੀ ਖੁਸ਼ੀ ਮਿਲੀ ਹੈ, ਮਤਲਬ ਇਹ ਕੰਮ 'ਚ ਪਹਿਲਾਂ ਜੁੜੇ ਹੋਏ ਸੀ, ਪਹਿਲਾਂ ਇਹੀ ਕਰਦੇ ਸੀ, ਕਮਾਉਣ ਵਾਲੇ ਵੀ ਇਹੀ ਸੀ ਘਰ 'ਚ?
ਹਾਂ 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 ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਕਮਾਉਣ ਵਾਲੇ ਵੀ ਇਹੀ ਤੇ ਜੀ। ਅਸੀਂ ਸੁਣਦੇ ਹਾਂ, ਸਾਨੂੰ ਪਤਾ ਹੈ ਰਿਕਾਰਡਾਂ ਦਾ, ਜਿਹੜੇ ਹੁਣ ਪੁਰਾਣੇ ਰਿਕਾਰਡ ਉਹਨਾਂ ਦਾ ਸਾਨੂੰ ਨੌਲੇਜ ਹੈ, ਉਹ ਅਸੀਂ ਸੁਣਦੇ ਹਾਂ। ਜਿਹੜੇ ਹੁਣ ਅੱਜ ਕੱਲ੍ਹ ਦੇ ਨੇ ਉਹਨਾਂ ਨੂੰ ਪਰ ਨਹੀਂ ਪਤਾ।
ਹੂੰ।
ਅਸੀਂ ਤਾਂ ਫਿਰ ਇਹਦੇ ਲਵੇ ਆ ਕੇ ਸੁਣਦੇ ਹਾਂ ਗਾਣੇ ਵੀ ਭਾਈ ਆਹ ਸੁਣਾ, ਸਾਨੂੰ ਵਧੀਆ ਲੱਗਦੇ ਨੇ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀ ਇਹ ਚੀਜ਼ਾਂ ਤੋਂ ਦੂਰ ਹੋਵੇ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਭਾਈ ਪੁਰਾਣੇ ਵਿਰਸੇ ਨਾਲ।